ਕਿ ਉਹਨਾਂ ਦੀਆਂ ਮਜ਼ਾਈਲਾਂ, ਪਾਕਿਸਤਾਨ ਦੀਆਂ ਮਜ਼ਾਈਲਾਂ, ਡਰੋਨ, ਉਹਨਾਂ ਨੇ ਹਰਿਮੰਦਰ ਸਾਹਿਬ ਨੂੰ ਨਿਸ਼ਾਨਾ ਬਣਾਇਆ ਤੇ ਅਸੀਂ ਉਹ ਡਿਫਿਊਜ਼ ਕੀਤਾ। ਜਦੋਂ ਸ਼੍ਰੋਮਣੀ ਕਮੇਟੀ ਵੱਲੋਂ ਜਾਂ ਹੋਰ ਸੰਗਤਾਂ ਦੇ ਵੱਲੋਂ ਇਸ ਗੱਲ ਦਾ ਖੰਡਨ ਕੀਤਾ ਗਿਆ ਤੇ ਉਹਨਾਂ ਨੇ ਇਹ ਨਵੀਂ ਘਾਟ ਜਿਹੜੀ ਸੀਗੀ ਉਹ ਘੜੀ ਹੈ। ਪ੍ਰਧਾਨ ਸ਼੍ਰੋਮਣੀ ਕਮੇਟੀ ਵੱਡੇ ਪੱਧਰ ਤੇ ਇਹਦੀ ਜਾਂਚ ਕਰਾਉਣ ਔਰ ਜਿਹੜਾ ਵੀ ਕੋਈ ਅਧਿਕਾਰੀ, ਚਾਹੇ ਇੱਥੇ ਹੈ ਚਾਹੇ ਫੌਜ ਵਿੱਚ ਹੈ, ਜਾਂ ਜਿਸ ਕੋਲ ਪੁੱਛ ਕੇ ਜੋ ਕਹਿ ਰਹੇ ਨੇ ਕਿ ਅਸੀਂ ਪੁੱਛਿਆ, ਮੈਨੇਜਮੈਂਟ ਕੋਲੋਂ ਪੁੱਛਿਆ, ਉਹਦੇ ਖਿਲਾਫ ਜਿਹੜੀ ਵੱਡੀ ਵਿਭਾਗੀ ਕਾਰਵਾਈ ਜਿਹੜੀ ਉਹ ਕਰਨੀ ਚਾਹੀਦੀ।
ਪਰ ਅਸੀਂ ਕਹਿ ਸਕਦੇ ਕਿ ਸਹਿਯੋਗ ਜ਼ਰੂਰ ਕੀਤਾ ਗਿਆ ਐਸਜੀਪੀਸੀ ਨੇ, ਕਿਉਂਕਿ ਬਲੈਕ ਆਊਟ ਜਦੋਂ ਕੀਤਾ ਗਿਆ ਤਾਂ ਦਰਬਾਰ ਸਾਹਿਬ ਦੀਆਂ ਵੀ ਲਾਈਟਾਂ ਬੰਦ ਕੀਤੀਆਂ ਗਈਆਂ।
ਚਲੋ, ਸਹਿਯੋਗ ਠੀਕ ਹੈ, ਮੇਰੇ ਸਾਹਿਬ ਉਸ ਵੇਲੇ ਨੂੰ ਦੱਸਿਆ ਸੀਗਾ, ਸਹਿਯੋਗ ਤਾਂ ਸ਼੍ਰੋਮਣੀ ਕਮੇਟੀ ਨੇ ਕੀਤਾ, ਕਰਨਾ ਵੀ ਚਾਹੀਦਾ, ਪਰ ਆਹ ਜਿਹੜੇ ਦਾਅਵੇ ਇਦਾਂ ਦੇ ਕਰਨੇ ਤੇ ਸਿੱਖਾਂ ਦੇ ਮਨਾਂ ਵਿੱਚ ਇੱਕ ਨਫ਼ਰਤ ਪੈਦਾ ਕਰਨੀ ਔਰ ਇਹ ਮੁੜ ਕੇ ਬਾਅਦ ਵਿੱਚ ਆਪਣੀ ਸਫਾਈ ਦੇਣ ਵਾਸਤੇ ਇਹ ਕਹਿ ਦੇਣਾ ਕਿ ਅਸੀਂ ਪੁੱਛ ਕੇ ਇਹ ਸਾਰਾ ਕੁਝ ਜਿਹੜਾ ਉਹ ਕੀਤਾ, ਇਹ ਬਹੁਤ ਮਾੜੀ ਗੱਲ ਹੈ ਔਰ ਭਾਰਤ ਸਰਕਾਰ ਵੀ ਇੱਥੇ ਜਿਹੜੀ ਵੱਡੀ ਕਾਰਵਾਈ ਦੀ ਜਾਂਚ ਉਹ ਕਰੇ।
ਤਾਂ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ, ਤਾਂ ਸਿੰਘ ਸਾਹਿਬ ਜੋ ਸਰਕਾਰ ਵੱਲੋਂ, ਭਾਰਤੀ ਫੌਜ ਵੱਲੋਂ ਆਰਡਰ ਸੀਗੇ ਤਾਂ ਉਸ ਦੀ ਪਾਲਣਾ ਕਰਨਾ ਵੀ ਬਣਦਾ। ਤਾਂ ਅਸੀਂ ਬਣਿਆ ਅਸੀਂ ਜਿਹੜੀ ਇਹ ਪਾਲਣਾ ਵੀ ਕੀਤੀ ਸੀਗੀ, ਜਿਹੜੀ ਜਦੋਂ ਬੱਤੀਆਂ ਬੰਦ ਕਰ ਦਿੱਤੀਆਂ ਗਈਆਂ ਸੀਗੀਆਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੀਆਂ, ਤਾਂ ਉੱਥੇ ਹੀ ਉਹਨਾਂ ਵੱਲੋਂ ਵੀ ਵੱਡਾ ਬਿਆਨ ਹੁਣ ਸਿੰਘ ਸਾਹਿਬ ਜੀ ਵੱਲੋਂ ਜੋ ਸਾਹਮਣੇ ਆਉਂਦਾ, ਤਾਂ ਉਹਨਾਂ ਦਾ ਇਹ ਵੀ ਕਹਿਣਾ ਕਿ ਇਸ ਦੀ ਜਿਹੜੀ ਆ ਜਾਂਚ ਕਰਾਈ ਜਾਵੇ ਕਿ ਕਿਹਨਾਂ ਦੇ ਨਾਲ ਆਰਮੀ ਵੱਲੋਂ ਜਿਹੜੀ ਗੱਲ ਕੀਤੀ ਗਈ ਹੈ, ਭਾਰਤੀ ਫੌਜ ਨੇ ਕਿਹੜੇ ਅਧਿਕਾਰੀ ਨਾਲ ਗੱਲ ਕੀਤੀ ਹੈ, ਇਸ ਚੀਜ਼ ਦੀ ਜਿਹੜੀ ਆ ਜਾਂਚ ਕਰਨ ਵਾਸਤੇ ਉਹਨਾਂ ਨੇ ਜੋ ਕਹਿ ਸਕਦੇ ਕਿ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸਾਹਿਬਾਨ ਨੇ ਉਹਨਾਂ ਵੱਲੋਂ ਜੋ ਉਹਨਾਂ ਨੇ ਕਿਹਾ ਕਿ ਉਹਨਾਂ ਨੂੰ ਆਦੇਸ਼ ਕੀਤੇ ਆ ਕਿ ਉਹਨਾਂ ਵੱਲੋਂ ਜਿਹੜੇ ਆ ਜਾਂਚ ਦੇ ਆਰਡਰ।
ਜਿਹੜੀ ਖਬਰ ਸੀ ਉਹ ਕਿਸੇ ਸਾਡੇ IT wing ਤੇ ਭਾਈ ਜਸਕਰਨ ਸਿੰਘ ਨੇ ਉਹਨਾਂ ਨੇ ਭੇਜੀ ਹੈ, ਜਿਸ ਵਿੱਚ ਜਿਹੜੇ ਲੈਫਟੀਨੈਂਟ ਜਨਰਲ ਨੇ ਫੌਜ ਦੇ, ਉਹ ਕਹਿ ਰਹੇ ਨੇ ਕਿ ਸਾਡੇ ਗੋਲਡਨ ਟੈਂਪਲ ਦੇ ਹੈੱਡ ਗ੍ਰੰਥੀ ਨਾਲ ਗੱਲਬਾਤ ਹੋਈ ਹੈ, ਪਰ ਫਿਰ ਅਸੀਂ ਜਿਹੜਾ ਸਾਰਾ ਸੀਗਾ ਉਹ ਉਹਨਾਂ ਤੋਂ ਪੁੱਛ ਕੇ ਕੀਤਾ ਔਰ ਮੈਨੇਜਮੈਂਟ ਨਾਲ ਵੀ ਗੱਲਬਾਤ ਹੋਈ ਹੈ ਔਰ ਇਹ ਬਿਲਕੁਲ ਝੂਠ ਹੈ, ਕਿਉਂਕਿ ਮੈਂ ਪਿਛਲੇ ਬਾਈ ਤਰੀਕ ਤੋਂ ਚੱਲ ਰਿਹਾ ਛੁੱਟੀ ਤੇ ਔਰ ਚੌਵੀ ਤਰੀਕ ਦਾ ਮੈਂ ਵਿਦੇਸ਼ ਗਿਆ ਹੋਇਆ, ਚੌਦਾਂ ਤਰੀਕ ਨੂੰ ਵਾਪਸ ਆਇਆ ਉੱਥੋਂ। ਮੇਰੇ ਵਿਦੇਸ਼ ਦੌਰੇ ਦੇ ਪਿੱਛੋਂ ਹੀ ਜਿਹੜੀ ਜੰਗ ਸ਼ੁਰੂ ਹੋਈ ਹੈ ਔਰ ਮੇਰੇ ਪਿੱਛੋਂ ਹੀ ਜਿਹੜੀ ਖਤਮ ਹੋ ਚੁੱਕੀ ਹੈ। ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਇਹਦੇ ਬਹੁਤ ਵੱਡੇ ਪੱਧਰ ਤੇ ਇਹ ਜਾਂਚ ਪੜਤਾਲ ਕਰਨੀ ਚਾਹੀਦੀ ਹੈ ਕਿ ਭਾਰਤੀ ਫੌਜ ਜਿਹੜੀ ਕਿ ਇਦਾਂ ਦੇ ਦਾਅਵੇ ਕਰ ਰਹੀ ਹੈ, ਪਹਿਲਾਂ ਦਾਅਵਾ ਕੀਤਾ ਕਿ ਉਹਨਾਂ ਦੀਆਂ ਮਜ਼ਾਈਲਾਂ, ਪਾਕਿਸਤਾਨ ਦੀਆਂ ਮਜ਼ਾਈਲਾਂ, ਡਰੋਨ, ਉਹਨਾਂ ਨੇ ਹਰਿਮੰਦਰ ਸਾਹਿਬ ਨੂੰ ਨਿਸ਼ਾਨਾ ਬਣਾਇਆ ਤੇ ਅਸੀਂ ਉਹ ਡਿਫਿਊਜ਼ ਕੀਤਾ। ਜਦੋਂ ਸ਼੍ਰੋਮਣੀ ਕਮੇਟੀ ਵੱਲੋਂ ਜਾਂ ਹੋਰ ਸੰਗਤਾਂ ਦੇ ਵੱਲੋਂ ਇਸ ਗੱਲ ਦਾ ਖੰਡਨ ਕੀਤਾ ਗਿਆ ਤੇ ਉਹਨਾਂ ਨੇ ਇਹ ਨਵੀਂ ਘਾਟ ਜਿਹੜੀ ਸੀਗੀ ਉਹ ਘੜੀ ਹੈ। ਪ੍ਰਧਾਨ ਸ਼੍ਰੋਮਣੀ ਕਮੇਟੀ ਵੱਡੇ ਪੱਧਰ ਤੇ ਇਹਦੀ ਜਾਂਚ ਕਰਾਉਣ ਔਰ ਜਿਹੜਾ ਵੀ ਕੋਈ ਅਧਿਕਾਰੀ, ਚਾਹੇ ਇੱਥੇ ਹੈ ਚਾਹੇ ਫੌਜ ਵਿੱਚ ਹੈ, ਜਾਂ ਜਿਸ ਕੋਲ ਪੁੱਛ ਕੇ ਜੋ ਕਹਿ ਰਹੇ ਨੇ ਕਿ ਅਸੀਂ ਪੁੱਛਿਆ, ਮੈਨੇਜਮੈਂਟ ਕੋਲੋਂ ਪੁੱਛਿਆ, ਉਹਦੇ ਖਿਲਾਫ ਜਿਹੜੀ ਵੱਡੀ ਵਿਭਾਗੀ ਕਾਰਵਾਈ ਜਿਹੜੀ ਉਹ ਕਰਨੀ ਚਾਹੀਦੀ।
ਪਰ ਅਸੀਂ ਕਹਿ ਸਕਦੇ ਕਿ ਸਹਿਯੋਗ ਜ਼ਰੂਰ ਕੀਤਾ ਗਿਆ ਐਸਜੀਪੀਸੀ ਨੇ, ਕਿਉਂਕਿ ਬਲੈਕ ਆਊਟ ਜਦੋਂ ਕੀਤਾ ਗਿਆ ਤਾਂ ਦਰਬਾਰ ਸਾਹਿਬ ਦੀਆਂ ਵੀ ਲਾਈਟਾਂ ਬੰਦ ਕੀਤੀਆਂ ਗਈਆਂ।
ਚਲੋ, ਸਹਿਯੋਗ ਠੀਕ ਹੈ, ਮੇਰੇ ਸਾਹਿਬ ਉਸ ਵੇਲੇ ਨੂੰ ਦੱਸਿਆ ਸੀਗਾ, ਸਹਿਯੋਗ ਤਾਂ ਸ਼੍ਰੋਮਣੀ ਕਮੇਟੀ ਨੇ ਕੀਤਾ, ਕਰਨਾ ਵੀ ਚਾਹੀਦਾ, ਪਰ ਆਹ ਜਿਹੜੇ ਦਾਅਵੇ ਇਦਾਂ ਦੇ ਕਰਨੇ ਤੇ ਸਿੱਖਾਂ ਦੇ ਮਨਾਂ ਵਿੱਚ ਇੱਕ ਨਫ਼ਰਤ ਪੈਦਾ ਕਰਨੀ ਔਰ ਇਹ ਮੁੜ ਕੇ ਬਾਅਦ ਵਿੱਚ ਆਪਣੀ ਸਫਾਈ ਦੇਣ ਵਾਸਤੇ ਇਹ ਕਹਿ ਦੇਣਾ ਕਿ ਅਸੀਂ ਪੁੱਛ ਕੇ ਇਹ ਸਾਰਾ ਕੁਝ ਜਿਹੜਾ ਉਹ ਕੀਤਾ, ਇਹ ਬਹੁਤ ਮਾੜੀ ਗੱਲ ਹੈ ਔਰ ਭਾਰਤ ਸਰਕਾਰ ਵੀ ਇਸ ਤੇ ਜਿਹੜੀ ਵੱਡੀ ਕਾਰਵਾਈ ਦੀ ਜਾਂਚ ਉਹ ਕਰੇ।
ਤਾਂ ਤਸਵੀਰਾਂ।